ਝੰਜੋੜਨ ਵਾਲੀ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਖਬਰ ਜਿਹੜੀ ਆ ਉਹ ਸਮਾਰਟ ਸਿਟੀ ਦੀ ਸਾਹਮਣੇ ਆਈ ਹੈ, ਜਾਂ ਦੱਸਦੀ ਹੈ ਕਿ ਲੁਧਿਆਣਾ ਦੇ ਇੱਕ ਪਾਰਕ ਦੇ ਵਿੱਚ ਇੱਕ ਬੱਚਾ ਜੋ ਕਿ ਅਣਜਾਣ ਸੀਗਾ ਕਿ ਉਹਦੇ ਅੱਗੇ ਜਿਹੜਾ ਹੈ ਗਟਰ ਦਾ ਢੱਕਣ ਖੁੱਲ੍ਹਾ ਹੋਇਆ ਸੀ। ਤਾਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿ ਜਾਂਦੇ ਹੋਏ ਅਚਾਨਕ ਜਿਹੜਾ ਆ ਉਹ ਗਟਰ ਦੇ ਵਿੱਚ ਜਾ ਡਿੱਗਦਾ ਆ। ਤਾਂ ਦੱਸ ਦਈਏ ਕਿ ਭਲਾ ਹੋਵੇ ਉਸ ਸਰਦਾਰ ਮੁੰਡੇ ਦਾ ਜਿਹੜਾ ਐਨ ਮੌਕੇ 'ਤੇ ਆ ਕੇ ਉਸ ਬੱਚੇ ਨੂੰ ਗਟਰ ਦੇ ਵਿੱਚੋਂ ਬਾਹਰ ਕੱਢਦਾ ਆ। ਤਾਂ ਦੱਸ ਦਈਏ ਕਿ ਵੱਡਾ ਜਿਹੜਾ ਉਹ ਹਾਦਸਾ ਹੋ ਸਕਦਾ ਸੀ ਅਗਰ ਇਹ ਸਰਦਾਰ ਮੁੰਡਾ ਮੌਕੇ ਦੇ ਉੱਤੇ ਨਾ ਪਹੁੰਚਦਾ। ਪਰ ਪਰ ਦੇਖ ਸਕਦੇ ਹੋ ਕਿੰਨੀ ਅਣਗਹਿਲੀ ਜਿਹੜੀ ਆ ਉਹ ਇਹ ਇਲਾਕੇ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਖੇਲ ਰਹੇ ਨੇ, ਕਿਉਂਕਿ ਲਾਗੇ ਪਾਰਕ ਆ। ਪਰ ਇੰਨੀ ਵੱਡੀ ਲਾਪਰਵਾਹੀ, ਆਖਿਰਕਾਰ ਅਗਰ ਬੱਚੇ ਨੂੰ ਕੁਝ ਹੋ ਜਾਂਦਾ ਤਾਂ ਇਸ ਦਾ ਜ਼ਿੰਮੇਵਾਰ ਕੌਣ ਸੀਗਾ? ਤਾਂ ਹੋ ਸਕਦਾ ਸੀ ਕਿ ਇਸ ਬੱਚੇ ਦੀ ਜਿਹੜੀ ਆ ਉਹ ਜਾਨ ਵੀ ਜਾ ਸਕਦੀ ਸੀ। ਪਰ ਲੇਕਿਨ ਜਦੋਂ ਬੱਚਾ ਗਟਰ ਦੇ ਵਿੱਚ ਡਿੱਗਦਾ ਆ ਤਾਂ ਆਵਾਜ਼ਾਂ ਆਉਂਦੀਆਂ ਨੇ, ਤਾਂ ਆਸ-ਪਾਸ ਜਦੋਂ ਆ ਬੱਚਾ ਜਿਹੜਾ ਇੱਕ ਜਾ ਰਿਹਾ ਹੁੰਦਾ, ਇਸ ਨੂੰ ਵੀ ਆਵਾਜ਼ ਆਉਂਦੀ ਆ। ਤਾਂ ਉਸ ਤੋਂ ਬਾਅਦ ਤਿੰਨ ਚਾਰ ਜਣੇ ਜਿਹੜੇ ਉਹ ਇਕੱਠੇ ਹੁੰਦੇ ਨੇ, ਤਾਂ ਸਰਦਾਰ ਮੁੰਡੇ ਵੱਲੋਂ ਜਿਹੜਾ ਆ ਬੱਚੇ ਨੂੰ ਗਟਰ ਚੋਂ ਬਾਹਰ ਕੱਢਿਆ ਜਾਂਦਾ ਆ। ਪਰ ਗਨੀਮਤ ਇਹ ਰਹੀ ਕਿ ਬੱਚਾ ਬਿਲਕੁਲ ਸੁਰੱਖਿਅਤ ਹੈ, ਉਸ ਨੂੰ ਜਿਹੜੀਆਂ ਨੇ ਕੋਈ ਵੀ ਸੱਟਾਂ ਜਿਹੜੀਆਂ ਨੇ ਉਹ ਨਹੀਂ ਲੱਗੀਆਂ। ਪਰ ਲੇਕਿਨ ਸਵਾਲ ਇਹ ਖੜ੍ਹਾ ਹੁੰਦਾ ਆ ਕਿ ਅਗਰ ਕੁਝ ਅਣਹੋਣੀ ਵਾਪਰ ਜਾਂਦੀ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੁੰਦਾ? ਤਾਂ ਇਸ ਦਾ ਜਵਾਬ ਜਿਹੜਾ ਆ ਇਲਾਕਾ ਨਿਵਾਸੀ ਜਿਹੜੇ ਨੇ ਉਹ ਲੈ ਰਹੇ ਨੇ, ਔਰ ਇਲਾਕਾ ਨਿਵਾਸੀਆਂ ਦੇ ਬਹੁਤ ਜ਼ਿਆਦਾ ਰੋਸ਼ ਜਿਹੜਾ ਆ ਉਹਨਾਂ ਦੇ ਵਿੱਚ ਪਾਇਆ ਜਾ ਰਿਹਾ ਹੈ ਕਿ ਆਖਿਰਕਾਰ ਇਲਾਕੇ ਦੇ ਵਿੱਚ ਅਕਸਰ ਜਿਹੜੇ ਨੇ ਇਹ ਗਟਰਾਂ ਦੇ ਢੱਕਣ ਖੁੱਲ੍ਹੇ ਹੁੰਦੇ ਨੇ, ਨਾ ਅੱਗੇ ਉੱਥੇ ਸੇਫਟੀ ਕੁਛ ਲਗਾਈ ਹੁੰਦੀ ਹੈ ਅਤੇ ਜਿਹਦੇ ਨਾਲ ਕਿ ਪਤਾ ਲੱਗ ਸਕੇ ਕਿ ਗਟਰ ਜਿਹੜਾ ਆ ਉਹ ਖੁੱਲ੍ਹਾ ਹੋਇਆ ਹੈ।